ਪੰਜਾਬ ਦੀ ਸਿਆਸਤ ਦੇ ਵਿੱਚ ਅਹਿਮ ਮੋੜ ਆਇਆ, ਵੱਡਾ ਫੇਰ ਬਦਲ ਹੋਇਆ। ਭਗਵੰਤ ਮਾਨ ਦੀ ਪਾਵਰ ਦੇ ਉੱਪਰ ਕੇਜ਼ਰੀਵਾਲ ਨੇ ਕਾਟ ਮਾਰੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪ ਦੇ ਅੰਦਰ ਖਲਾਰਾ ਵੱਡੇ ਪੱਧਰ ਤੇ ਵੱਧ ਸਕਦਾ ਹੈ। ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਇੰਚਾਰਜ ਲਾਏ ਗਏ ਆ, ਸਤਿੰਦਰ ਜੈਨ ਉਹਨਾਂ ਦੇ ਨਾਲ ਲਾਏ ਗਏ ਆ ਔਰ ਇਹਦੇ ਬਾਰੇ ਅਸੀਂ ਸੋਲਾਂ ਫਰਵਰੀ ਨੂੰ ਹੀ, ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਪਹਿਲਾਂ ਹੀ ਰੋਜ਼ਾਨਾ ਲੋਕ ਨਾਦ ਦੇ ਵੱਲੋਂ ਦੱਸ ਦਿੱਤਾ ਗਿਆ ਸੀ ਕਿ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਲਾਇਆ ਜਾਊਗਾ। ਹੁਣ ਲਾਇਆ ਵੀ ਗਿਆ ਔਰ ਇਹ ਦੋਵੇਂ ਦਿੱਲੀ ਦੇ ਵਿੱਚ ਵੱਡੇ ਘਪਲਿਆਂ ਦੇ ਵਿੱਚ ਫਸੇ ਰਹੇ ਆ। ਨਵੀਂ ਇੱਕ ਐਫ ਆਈ ਆਰ ਦਰਜ ਹੋਣ ਜਾ ਰਹੀ ਹੈ ਔਰ ਇੱਥੇ ਪੰਜਾਬ ਦੇ ਵਿੱਚ ਇੰਚਾਰਜ ਲਾਇਆ ਗਿਆ। ਕੀ ਇਹ ਠੀਕ ਹੈ ਕਿ ਮੁੱਖ ਮੰਤਰੀ ਦੇ ਜਦੋਂ ਕੰਮ ਦੇ ਵਿੱਚ ਇਹ ਦਖਲ ਦੇਣਗੇ ਕਿ ਭਗਵੰਤ ਮਾਨ ਉਸ ਦਖਲ ਨੂੰ ਸਹਿਣ ਕਰ ਸਕਣਗੇ, ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਇਸ ਕਦਰ ਢਾਲ ਲਏ ਗਏ ਆ, ਇਸ ਕਦਰ ਕੇਜਰੀਵਾਲ ਦੇ ਢਾਂਚੇ ਦੇ ਵਿੱਚ ਢਲ ਗਏ ਆ, ਇਸ ਕਦਰ ਕਮਜ਼ੋਰ ਕਰ ਲਏ ਗਏ ਆ ਕਿ ਉਹ ਚੂੰ ਵੀ ਨਹੀਂ ਕਰਨਗੇ? ਕੀ Aam Aadmi Party ਦੇ ਅੰਦਰ ਖਲਾਰਾ ਵਧੇਗਾ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਨੀ ਹੈ ਕਿ ਕੱਲ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੀ, ਉੱਥੇ ਬਹੁਤ ਅਹਿਮ ਗੱਲਾਂ ਬਾਤਾਂ ਹੋਈਆਂ, ਪਰ Aam Aadmi Party ਦੇ ਵਿਧਾਇਕਾਂ ਦੇ ਵੱਲੋਂ ਇੱਕ ਅਹਿਮ ਜਿਹੜਾ ਬਿਆਨ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਵਿਵਾਦ ਛਿੜ ਗਿਆ। Aam Aadmi Party ਦਾ ਇੱਕ ਐਮਐਲਏ ਕਸੂਤਾ ਫਸਿਆ, ਉਧਰ ਸਪੀਕਰ ਸੰਧਵਾਂ ਸਾਹਿਬ ਵੀ ਜਿਹੜੇ ਆ ਉਹ ਕਸੂਤੇ ਫਸੇ ਆ। ਕਿਉਂ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਾਂਗੇ ਕਿ ਕਿਸਾਨਾਂ ਨੇ ਵੀ ਭਗਵੰਤ ਮਾਨ ਨੂੰ ਵੱਡਾ ਝਟਕਾ ਦਿੱਤਾ, ਭਰੋਸੇਯੋਗਤਾ ਤੇ ਸਵਾਲ ਖੜੇ ਕੀਤੇ ਹੈ ਔਰ ਇਸ ਦੇ ਪਿੱਛੇ ਕੀ ਕਹਾਣੀ ਹੈ, ਕੀ ਕੁਝ ਗੱਲਬਾਤ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਖਬਰ ਇਸੇ ਤੇ ਕਰੂੰਗਾ ਕਿ ਭਗਵੰਤ ਮਾਨ ਦੀ ਪਾਵਰ ਤੇ ਕਾਟ ਵੱਜੀ ਹੈ। ਕਾਟ ਹਾਲਾਂਕਿ ਪਹਿਲੀ ਵਾਰ ਨਹੀਂ ਵੱਜੀ, ਇਸ ਤੋਂ ਪਹਿਲਾਂ ਵੈਭਵ ਕੁਮਾਰ ਲਾਏ ਗਏ ਹੈ, ਇਸ ਤੋਂ ਪਹਿਲਾਂ ਹੋਰ ਕੁਝ ਬੰਦੇ ਜਿਹੜੇ ਭਗਵੰਤ ਮਾਨ ਦੇ ਸਿਰ ਤੇ ਪੰਜਾਬ ਦੇ ਵਿੱਚ ਬਿਠਾਏ ਗਏ ਆ, ਜਿਹੜੇ ਅਸਿੱਧੇ ਤੌਰ ਤੇ ਸਰਕਾਰ ਚਲਾ ਰਹੇ ਆ। ਹੁਣ ਭਗਵੰਤ ਮਾਨ ਨੂੰ ਜਦੋਂ ਦੀ ਹਟਾਉਣ ਦੀ ਗੱਲ ਚੱਲੀ ਹੈ, ਇੰਜ ਲੱਗਦਾ ਕਿ ਭਗਵੰਤ ਮਾਨ ਜਿਹੜੇ ਆ ਉਹ ਪੂਰੀ ਤਰ੍ਹਾਂ ਸਰੈਂਡਰ ਕਰ ਚੁੱਕੇ ਆ ਹਾਈ ਕਮਾਨ ਦੇ ਅੱਗੇ। ਹਾਲਾਂਕਿ ਪਹਿਲਾਂ ਇਹ ਅੰਦਾਜ਼ੇ ਸੀਗੇ ਕਿ ਸ਼ਾਇਦ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਹਾਰ ਹੋਣ ਤੋਂ ਬਾਅਦ ਸ਼ਾਇਦ ਭਗਵੰਤ ਮਾਨ ਤਕੜੇ ਹੋ ਕੇ ਨਿਕਲਣ ਤੇ ਹਾਈ ਕਮਾਨ ਨੂੰ ਅੱਖਾਂ ਵੀ ਦਿਖਾ ਸਕਦੇ ਆ, ਭਾਵ ਕਿ ਤਕੜੇ ਪਾਵਰਫੁਲ ਮੁੱਖ ਮੰਤਰੀ ਬਣ ਕੇ ਉੱਭਰ ਸਕਦੇ ਆ, ਪਰ ਅਜਿਹਾ ਹੋਇਆ ਨਹੀਂ। ਹੁਣ ਇੱਕ ਇੱਕ ਕਰਕੇ ਪੰਜਾਬ ਦੇ ਵਿੱਚ ਦਿੱਲੀ ਵਾਲੇ ਆਉਣੇ ਸ਼ੁਰੂ ਹੋ ਚੁੱਕੇ ਆ। ਹਾਲਾਂਕਿ ਇਹ ਗੱਲ ਨਹੀਂ ਹੈ ਕਿ ਪੰਜਾਬ ਦੇ ਵਿੱਚ Aam Aadmi Party ਦਾ ਹੀ ਇੰਚਾਰਜ ਬਾਹਰੋਂ ਆਇਆ ਹੈ, ਇਸ ਤੋਂ ਪਹਿਲਾਂ ਕਾਂਗਰਸ ਦੇ ਵੀ ਇੰਚਾਰਜ ਬਾਹਰੋਂ ਹੀ ਹੁੰਦੇ ਆ ਔਰ ਬੀਜੇਪੀ ਦੇ ਵੀ ਇੰਚਾਰਜ ਬਾਹਰੋਂ ਹੀ ਹੁੰਦੇ ਆ, ਪਰ ਗੱਲ ਇਹ ਹੈ ਕਿ ਇਹ ਜਿਹੜਾ ਇੰਚਾਰਜ ਲੱਗਿਆ ਹੈ ਇਹ ਲੰਬਾ ਸਮਾਂ ਜੇਲ੍ਹ ਕੱਟ ਕੇ ਆਏ ਹੈ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ, ਔਰ ਇੱਕ ਹੋਰ ਤੇਰਾਂ ਸੌ ਕਰੋੜ ਦਾ ਜਿਹੜਾ ਇੱਕ ਕਥਿਤ ਘਪਲਾ ਜਿਹੜਾ ਕਲਾਸਰੂਮਾਂ ਨੂੰ ਲੈ ਕੇ, ਉਹਦੇ ਵਿੱਚ ਵੀ ਰਾਸ਼ਟਰਪਤੀ ਨੇ ਐਫ ਆਈ ਆਰ ਦਰਜ ਕਰਨ ਦੇ ਜਿਹੜੇ ਹੁਕਮ ਦਿੱਤੇ ਹੈ, ਪ੍ਰਵਾਨਗੀ ਜਿਹੜੀ ਦਿੱਤੀ ਹੈ। ਔਰ ਇਹੋ ਜਿਹੇ ਲੋਕਾਂ ਨੂੰ ਜਦੋਂ ਤੁਸੀਂ ਇੱਥੋਂ ਲਾਓਗੇ ਜਿਹੜੇ ਆਪਣੇ ਸੂਬੇ ਦੇ ਵਿੱਚ ਰਹਿ ਕੇ ਐਡੇ ਵੱਡੇ ਘਪਲਿਆਂ ਦੇ ਵਿੱਚ ਫਸੇ ਹੈ, ਤਾਂ ਜਦੋਂ ਪੰਜਾਬ ਦੀ ਕਾਂਗਰਸ, ਮਾਫ ਕਰਨਾ, ਪੰਜਾਬ ਦੀ ਜਿਹੜੀ Aam Aadmi Party ਦੀ ਸਰਕਾਰ ਦੀ ਉਹਨਾਂ ਨੂੰ ਕਮਾਨ ਇਸ ਅਸਿੱਧੇ ਤਰੀਕੇ ਨਾਲ ਸੌਂਪੋਗੇ ਇੰਚਾਰਜ ਲਾ ਕੇ, ਤਾਂ ਫਿਰ ਪੰਜਾਬ ਦਾ ਕੀ ਹਾਲ ਹੋਊਗਾ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੈਗੀ ਆ। ਔਰ ਬੇਵਕੂਫ ਦੇਖੋ ਪੰਜਾਬੀਆਂ ਨੂੰ Aam Aadmi Party ਵਾਲੇ ਕਿਵੇਂ ਬਣਾਉਂਦੇ ਆ।
ਜਦੋਂ ਸਤਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਨਹੀਂ ਨਾ ਬਣੀ ਤਾਂ ਇਦਾਂ ਇਦਾਂ ਗੱਲ ਉੱਭਰੀ ਕਿ ਭਾਈ ਇਧਰੋਂ ਉਧਰੋਂ ਜਿਹੜੇ ਦੂਜੇ ਸੂਬਿਆਂ ਚੋਂ ਆਏ ਲੋਕ ਆ ਨਾ ਪੰਜਾਬੀ, ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਇਸ ਕਰਕੇ ਸਰਕਾਰ ਬਣੀ ਨਹੀਂ। ਫਿਰ ਇਹਨਾਂ ਨੇ ਬਾਈ ਦੇ ਵਿੱਚ ਇੱਕ ਚਾਲ ਚੱਲੀ। ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਰਨੈਲ ਸਿੰਘ, ਜਿਹੜੇ ਕਿ ਸਾਡੇ ਸਿੱਖ ਚਿਹਰੇ ਸੀ, ਉਹਨਾਂ ਨੂੰ ਇੱਥੇ ਪੰਜਾਬ ਦਾ ਇੰਚਾਰਜ ਲਗਾ ਦਿੱਤਾ ਗਿਆ। ਜਿੰਨਾ ਟਾਈਮ ਵੋਟਾਂ ਨਹੀਂ ਸੀ ਪਈਆਂ, ਇੰਚਾਰਜ ਦੇ ਤੌਰ ਤੇ ਉਹ ਉੱਭਰ ਕੇ ਸਾਹਮਣੇ ਆਉਂਦੇ ਰਹੇ। ਜਿਵੇਂ ਹੀ ਸਰਕਾਰ ਬਣੀ, ਜਰਨੈਲ ਸਿੰਘ ਲੱਭ ਹੀ ਨਹੀਂ ਰਹੇ। ਜਰਨੈਲ ਸਿੰਘ ਅਚਾਨਕ ਗਾਇਬ ਹੀ ਹੋ ਜਾਂਦੇ ਆ ਪੰਜਾਬ ਦੇ ਵਿੱਚ, ਕਦੇ ਉਹ ਦਿਖੇ ਹੀ ਨਹੀਂ ਔਰ ਨਾ ਉਹਨਾਂ ਦੀ ਕਦੇ ਸ਼ਮੂਲੀਅਤ ਹੀ ਹੋਈ ਹੈ ਕਿਸੇ ਹੋਰ ਚੀਜ਼ ਦੇ ਵਿੱਚ, ਔਰ ਅਚਾਨਕ ਸਾਰਾ ਜਿਹੜਾ ਉਹ ਸਿਸਟਮ ਹੈ ਉਹ ਕੈਪਚਰ ਕਰ ਲੈਂਦੇ ਆ। ਰਾਘਵ ਚੱਢਾ, ਫਿਰ ਸੰਦੀਪ ਪਾਠਕ ਆ ਜਾਂਦੇ ਆ। ਹੁਣ ਸਿੱਧੇ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਮਨੀਸ਼ ਸਿਸੋਦੀਆ ਆ ਗਏ ਸੀ, ਹੁਣ ਇੰਚਾਰਜ ਉਹਨਾਂ ਦਾ, ਯਾਨੀ ਕਿ ਸਿੱਖਾਂ ਨੂੰ ਸਿੱਖ ਦਿਖਾ ਕੇ ਵੋਟਾਂ ਪਵਾ ਲਈਆਂ ਗਈਆਂ, ਪਰ ਜਦੋਂ ਹੀ ਜਦੋਂ ਸਰਕਾਰ ਬਣ ਗਈ ਉਸ ਸਿੱਖ ਚਿਹਰੇ ਨੂੰ ਪਾਸੇ ਕਰ ਦਿੱਤਾ ਗਿਆ। ਹਾਲਾਂਕਿ ਦਿੱਲੀ ਦੇ ਵਿੱਚ ਵੀ ਜਦੋਂ ਸਰਕਾਰ ਸੀ ਇਹਨਾਂ ਦੀ, ਕੋਈ ਵੀ ਸਿੱਖ ਚਿਹਰਾ ਮੰਤਰੀ ਇਹਨਾਂ ਨੇ ਨਹੀਂ ਸੀ ਲਿਆ, ਤੇ ਪੰਜਾਬ ਦੇ ਲੋਕਾਂ ਨੂੰ ਵੀ ਮੂਰਖ ਬਣਾਇਆ, ਸਿੱਖ ਚਿਹਰਾ ਅੱਗੇ ਕਰਕੇ ਸਰਕਾਰ ਬਣਾਈ ਇੰਚਾਰਜ ਦੇ ਤੌਰ ਤੇ, ਤੇ ਹੁਣ ਮਲਾਈ ਖਾਨ ਨੂੰ ਇੰਚਾਰਜ ਜਿਹੜੇ ਕੁਝ ਹੋਰ ਅੱਗੇ ਲਾਏ ਆ। ਤਾਂ ਇਹ ਚੀਜ਼ਾਂ ਜਿਹੜੀਆਂ ਉਹ ਸਮਝ ਰਹੇ ਆ ਬੜੇ ਚੰਗੇ ਤਰੀਕੇ ਦੇ ਨਾਲ ਪੰਜਾਬੀ, ਔਰ ਹੁਣ ਉਸ ਤਰੀਕੇ ਦੇ ਨਾਲ ਗੱਲਾਂ 'ਚ ਨਹੀਂ ਆਉਣ ਵਾਲੇ। ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਹੁਣ ਇੰਚਾਰਜ ਦੇ ਤੌਰ ਤੇ ਮਨੀਸ਼ ਸਿਸੋਦੀਆ ਇੱਥੇ ਆ ਗਏ ਆ, ਹੁਣ ਅਸੀਂ ਦੇਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਹਿਲਾਂ ਵੀ ਮਨੀਸ਼ ਸਿਸੋਦੀਆ ਕਿਤੇ ਕਿਸ ਚੀਜ਼ ਦੀ ਚੈਕਿੰਗ ਕਰਨ ਜਾਂਦੇ ਆ, ਕਿਤੇ ਕਿਸ ਚੀਜ਼ ਦੀ ਚੈਕਿੰਗ ਕਰਨ ਜਾਂਦੇ ਆ, ਕਿਤੇ ਮੁਹੱਲਾ ਕਲੀਨਿਕਾਂ ਦੀ ਚੈਕਿੰਗ ਕਰਨ ਜਾਂਦੇ ਆ, ਉਹ ਵਾਰ-ਵਾਰ ਥਾਈਂ ਥਾਈਂ ਜਾਂਦੇ ਰਹੇ ਆ ਚੈਕਿੰਗਾਂ ਕਰਨ। ਤਾਂ ਹੁਣ ਜਦੋਂ ਸਿੱਧੇ ਤੌਰ ਤੇ ਜਦੋਂ ਉਹਨਾਂ ਨੇ ਕਹਿਤਾ ਕਿ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਸਹੀ ਕਰਨ ਦੇ ਵਿੱਚ ਜਿਹੜੀ ਅਸੀਂ ਆਪਣੀ ਭੂਮਿਕਾ ਨਿਭਾਵਾਂਗੇ, ਭਾਵ ਕਿ Bhagwant Maan ਦੇ ਕੰਮਾਂ ਦੇ ਵਿੱਚ ਇੰਟਰਫੇਰੈਂਸ ਹੁਣ ਹੋਣੀ ਸ਼ੁਰੂ ਹੋ ਜਾਊਗੀ। ਹਾਲਾਂਕਿ ਇਹ ਵੀ ਚਰਚਾਵਾਂ ਨੇ ਕਿ I S I P S ਦੀਆਂ ਬਦਲੀਆਂ ਤੱਕ ਜਿਹੜੀਆਂ ਉੱਪਰੋਂ ਲਿਸਟਾਂ ਬਣ ਕੇ ਦਿੱਲੀੋਂ ਆਉਂਦੀਆਂ ਨੇ। ਹਾਲਾਂਕਿ ਇਹ ਵੀ ਨਹੀਂ ਹੈ ਕਿ ਹਾਈਕਮਾਨਾਂ ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਇੰਟਰਫੇਰੈਂਸ ਨਹੀਂ ਕਰਦੀਆਂ, ਹਾਈਕਮਾਨ ਤਾਂ ਪਰ ਕਾਂਗਰਸ ਦੀ ਵੀ ਹੈ, ਹਾਈਕਮਾਨ ਬੀਜੇਪੀ ਦੀ ਵੀ ਹੈ। ਚਲੋ ਬੀਜੇਪੀ ਦੀ ਉਸ ਤਰੀਕੇ ਨਾਲ ਸਰਕਾਰ ਇੱਥੇ ਆਈ ਨਹੀਂ, ਗੱਠਜੋੜ ਦੀ ਆਈ ਹੈ, ਪਰ ਕਾਂਗਰਸ ਦੀ ਇੰਚਾਰਜ ਰਹੀ ਹੈ। ਪਰ ਇੰਨੀ ਡੀਪਲੀ ਪੰਜਾਬ ਦੀ ਕਾਂਗਰਸ ਦੇ ਅੰਦਰ, ਪੰਜਾਬ ਕਾਂਗਰਸ ਦੀ ਸਰਕਾਰ ਦੇ ਅੰਦਰ ਦਿੱਲੀ ਹਾਈਕਮਾਨ ਜਿਹੜੀ ਉਹਨਾਂ ਦੀ ਹੈਗੀ ਆ, ਉਹਦਾ ਇੰਨੇ ਤਰੀਕੇ ਇਸ ਤਰੀਕੇ ਨਾਲ ਜਿਹੜਾ ਉਹ ਨਹੀਂ ਸੀ ਇੰਟਰਫੇਰੈਂਸ ਜਿੰਨੀ ਡੀਪਲੀ ਇਹਨਾਂ ਦੇ ਇੰਟਰਫੇਰੈਂਸ ਹੈਗੀ ਆ। ਹੁਣ ਮਨੀਸ਼ ਸਿਸੋਦੀਆ ਆ ਗਏ ਆ, ਸਤਿੰਦਰ ਜੈਨ ਆ ਗਏ ਆ। ਜੇ ਫਰਜ਼ ਕਰ ਲਓ ਇਹ ਜਿਵੇਂ ਚਾਹੁੰਦੇ ਆ ਉੱਥੋਂ ਦੀ ਜਿਮਨੀ ਚੋਣ ਜਿੱਤਣਾ ਲੁਧਿਆਣੇ ਵਾਲੇ, ਜੇ ਉਹ ਜਿੱਤ ਗਏ ਫਿਰ ਪੰਜਾਬ ਦੇ ਰਾਜ ਸਭਾ ਮੈਂਬਰ ਦੇ ਤੌਰ ਤੇ ਵੀ ਪੰਜਾਬ ਕੇਜਰੀਵਾਲ ਜਿਹੜੇ ਆ ਪਹੁੰਚ ਜਾਣਗੇ। ਇਸ ਤੋਂ ਪਹਿਲਾਂ ਵੈਭਵ ਕੁਮਾਰ ਵੀ ਉੱਥੇ ਹੈ, ਮੀਡੀਆ ਟੀਮਾਂ ਜਿਹੜੀਆਂ ਉਹ ਵੀ ਬਾਹਰੋਂ ਆਈਆਂ ਨੇ। ਮਤਲਬ ਕੋਈ ਚੀਜ਼, ਕੋਈ ਡਿਪਾਰਟਮੈਂਟ ਇਹੋ ਜਿਹਾ ਹੈ ਹੀ ਨਹੀਂ ਜਿਹਦੇ ਵਿੱਚ ਇਹਨਾਂ ਨੇ ਬਾਹਰੋਂ ਲਿਆ ਕੇ ਪੰਜਾਬ ਦੇ ਵਿੱਚ ਬੰਦੇ ਫਿੱਟ ਨਾ ਉੱਪਰਲੀਆਂ ਪੋਸਟਾਂ ਤੇ ਕੀਤੇ ਹੋਣ। ਸਿੱਧੇ ਤੌਰ ਤੇ ਰਾਜ ਆ ਗਿਆ। ਤਾਂ ਹੁਣ ਜਦੋਂ ਇਹ ਇੰਟਰਫੇਰੈਂਸ ਹੋਰ ਵਧੂਗੀ, ਹੁਣ ਪੰਜਾਬੀ ਖੂਨ ਤਾਂ ਇਹ ਆ ਵੀ ਉਬਾਲਾ ਮਾਰਦਾ ਹੀ ਮਾਰਦਾ, ਅੱਜ ਮਾਰੇ ਤੇ ਚਾਹੇ ਕੱਲ੍ਹ ਮਾਰੇ। ਹੁਣ ਦੇਖਣਾ ਕਿ ਭਗਵੰਤ ਮਾਨ ਦਾ ਖੂਨ ਉਬਾਲਾ ਮਾਰਦਾ ਜਾਂ ਫਿਰ ਭਗਵੰਤ ਮਾਨ ਦਾ ਉਹ ਖੂਨ ਰਿਹਾ ਹੀ ਨਹੀਂ, ਜਾਂ ਫਿਰ ਭਗਵੰਤ ਮਾਨ ਜਿਹੜੇ ਆ ਉਹ ਕੇਜਰੀਵਾਲ ਨੂੰ ਸਰੈਂਡਰ ਕਰਕੇ ਐਨ ਉਸੇ ਢਾਂਚੇ ਦੇ ਵਿੱਚ ਢਲ ਚੁੱਕੇ ਆ ਤੇ ਰੌਲਾ ਪਾਉਣ ਜੋਗੇ ਰਹੇ ਹੀ ਨਹੀਂ। ਇਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ, ਕਿਉਂਕਿ ਮੈਨੂੰ ਪਤਾ ਕਿ ਅਸਿੱਧੇ ਤੌਰ ਤੇ ਹੁਣ ਜਦੋਂ ਪੂਰੀ ਪਾਵਰ ਜਿਹੜੀ ਉਹਨਾਂ ਦੇ ਕੋਲੇ ਹੋਣੀ ਆ, ਹੁਣ ਭਗਵੰਤ ਮਾਨ ਜਦੋਂ ਪਹਿਲਾਂ ਵਿਰੋਧੀ ਕਹਿੰਦੇ ਸੀਗੇ, ਦੇਖੋ ਵਿਰੋਧੀਆਂ ਦਾ ਸ਼ਬਦ ਸੀ ਡੰਮੀ ਮੁੱਖ ਮੰਤਰੀ, ਹੁਣ ਮੈਨੂੰ ਲੱਗਦਾ ਕਿ ਪਹਿਲਾਂ ਰੌਲਾ ਸੀ, ਹੁਣ ਜਿਸ ਤਰੀਕੇ ਨਾਲ ਦਿੱਲੀ ਵਾਲੇ ਇੱਥੇ ਆ ਗਏ ਆ ਤਾਂ ਮੁੱਖ ਮੰਤਰੀ ਮੈਨੂੰ ਲੱਗਦਾ ਕਿ ਹੁਣ ਬਿਲਕੁਲ ਹੀ ਨਾਮ ਦੇ ਹੀ ਰਹਿ ਜਾਣਗੇ। ਮੁੱਖ ਮੰਤਰੀ ਦੀ ਜੇਬ ਤੇ ਜਿਹੜਾ ਲਾਇਆ ਹਰਾ ਪੈਨ ਆ, ਜਿਹਦੇ ਬਾਰੇ ਮੁੱਖ ਮੰਤਰੀ ਬੜਾ ਜ਼ਿਕਰ ਕਰਦੇ ਹੁੰਦੇ ਆ, ਉਹ ਵੀ ਉਹ ਦੱਸਿਆ ਕਰਨਗੇ ਵੀ ਆਹ ਹਰੇ ਪੈਨ ਦਾ ਕੈਪ ਖੋਲ ਕੇ ਫਲਾਨੀ ਥਾਂ ਤੁਸੀਂ ਘਸਾਈ ਕਰਨੀ ਆ ਉਹਦੀ, ਇੱਥੇ ਤੁਸੀਂ ਭਗਵੰਤ ਮਾਨ ਲਿਖਣਾ ਹੈ। ਤੇ ਉਹ ਵੀ ਜਿਹੜਾ ਉਹ ਦੱਸਿਆ ਕਰਨਗੇ, ਉਹ ਜਿਹੜਾ ਬੜਾ ਸ਼ੌਂਕ ਹੁੰਦਾ ਸੀ ਹਰੇ ਪੈਨ ਨਾਲ ਸ਼ੌਂਕ ਕਰਨ ਦਾ ਭਗਵੰਤ ਮਾਨ ਹੋਰਾਂ ਨੂੰ, ਤਾਂ ਉਹ ਜਿਹੜਾ ਹਰਾ ਪੈਨ ਹੈ ਉਹ ਹੁਣ ਉਹਨਾਂ ਦੇ ਕਹਿਣ ਤੇ ਚੱਲਿਆ ਕਰੂਗਾ, ਉਹਨਾਂ ਦੇ ਕਹੇ ਤੋਂ ਬਿਨਾਂ ਨਹੀਂ ਚੱਲਦਾ। ਤਾਂ ਫਿਰ ਅਜਿਹੀ ਅਜਿਹੇ ਤੰਗ ਘੇਰੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੇ ਆਪ ਨੂੰ ਕਿੰਨਾ ਕੁ ਦੇਰ ਰੱਖ ਸਕਣਗੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਇਹ ਆ ਵੀ ਹਾਂ, ਘੇਰਾ ਜ਼ਰੂਰ ਮੁੱਖ ਮੰਤਰੀ ਭਗਵੰਤ ਮਾਨ ਦਾ ਤੰਗ ਕੀਤਾ, ਕਿਉਂਕਿ ਜਿੰਨੇ ਲੋਕ ਪੰਜਾਬ ਦੇ ਵਿੱਚ ਆਈ ਜਾਂਦੇ ਆ ਦਿੱਲੀ ਵਾਲੇ, ਤਾਂ ਓਨਾ ਹੀ ਭਗਵੰਤ ਮਾਨ ਦਾ ਘੇਰਾ ਵੀ ਤੰਗ ਹੋਈ ਜਾਂਦਾ, ਓਨਾ ਹੀ ਉਹਨਾਂ ਦੀ ਜਿਹੜੀ ਆ ਪਾਵਰ ਦੇ ਉੱਪਰ ਕਾਟ ਵੀ ਜਿਹੜੀ ਆ ਉਹ ਵੱਜੀ ਜਾਂਦੀ ਹੈ। ਤਾਂ ਇਹ ਜਿਹੜੀ ਗੱਲ ਹੈਗੀ ਆ, ਹੁਣ ਚਰਚਾਵਾਂ ਤਾਂ ਇਹ ਵੀ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਵੀ ਜਲਦੀ ਫੇਰਬਦਲ ਹੋ ਸਕਦਾ। ਦੋ ਤਿੰਨ ਮੰਤਰੀਆਂ ਦੀ ਛੁੱਟੀ ਵੀ ਦੱਸੀ ਜਾ ਰਹੀ ਹੈ, ਦੋ ਤਿੰਨ ਮੰਤਰੀ ਨਵੇਂ ਵੀ ਦੱਸੇ ਜਾ ਰਹੇ ਆ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ ਬਦਲਾਅ, ਫੇਰਬਦਲ ਹੋ ਸਕਦਾ। ਔਰ ਕਿਹਾ ਜਾ ਰਿਹਾ ਕਿ ਜਿਹੜਾ ਲੁਧਿਆਣਾ ਤੋਂ ਜਿਮਨੀ ਚੋਣ ਲੜ ਰਿਹਾ ਸੰਜੀਵ ਗੁਪਤਾ, ਉਹਨੂੰ ਵੀ ਮੰਤਰੀ ਜਿਹੜਾ ਉਹਨਾਂ ਦੇ ਵਿੱਚ ਬਣਾਇਆ ਜਾ ਸਕਦਾ। ਇਹੋ ਜਿਹੀਆਂ ਵੀ ਚਰਚਾਵਾਂ ਜਿਹੜੀਆਂ ਉਹ ਹੈਗੀਆਂ ਨੇ। ਚਲੋ ਦੇਖਾਂਗੇ ਕਿ ਕਿਵੇਂ ਕੀ ਕੁਝ ਚੱਲਦਾ ਹੈ, ਪਰ ਇਹ ਹੈ ਵੀ ਫੇਰਬਦਲ ਦੀਆਂ ਚਰਚਾਵਾਂ ਪੂਰੀਆਂ ਨੇ ਮੰਤਰੀ ਮੰਡਲ ਦੇ ਵਿੱਚ, ਤੇ ਇਹ ਜਿਹੜਾ ਫੇਰਬਦਲ ਹੋਇਆ ਇਹਦੇ ਉੱਪਰ ਵੀ ਲੋਕਾਂ ਦੀਆਂ ਜਿਹੜੀਆਂ ਉਹ ਨਜ਼ਰਾਂ ਪੂਰੀਆਂ ਬਣੀਆਂ ਹੋਈਆਂ ਨੇ, ਔਰ ਦੇਖਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਚੀਜ਼ ਨੂੰ ਕਿਵੇਂ ਲੈਂਦੇ ਆ। ਹਾਲਾਂਕਿ ਹਾਲ ਦੀ ਘੜੀ ਇਉਂ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਪੋਜੀਸ਼ਨ ਦੇ ਵਿੱਚ ਹੈ ਨਹੀਂ ਜਿਸ ਪੋਜੀਸ਼ਨ ਦੇ ਵਿੱਚ ਉਹ ਉਬਾਲਾ ਉਹਨਾਂ ਦਾ ਖੂਨ ਮਾਰੂਗਾ ਜਾਂ ਉਹਨਾਂ ਦਾ ਬੀਪੀ ਵਧੂਗਾ, ਜਾਂ ਕਹਿ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਵਾਲਿਆਂ ਨੂੰ ਅੱਖਾਂ ਦਿਖਾ ਸਕਣਗੇ, ਕਿਉਂਕਿ ਜਿੰਨੀ ਪਕੜ ਇੱਥੇ ਦਿੱਲੀ ਵਾਲਿਆਂ ਦੀ ਵਧੀ ਜਾਂਦੀ ਆ, ਉਨੀ ਐਮਐਲਏ ਮੰਤਰੀ ਵੀ ਸਿੱਧੇ ਤੌਰ ਤੇ ਉਹਨਾਂ ਦੇ ਨਾਲ ਜੁੜੀ ਜਾਂਦੇ ਆ, ਔਰ ਗਾਂਹ ਨੂੰ ਅਗਲਿਆਂ ਨੇ ਟਿਕਟਾਂ ਵੀ ਲੈਣੀਆਂ ਨੇ, ਤੇ ਭਗਵੰਤ ਮਾਨ ਦੇ ਨਾਲ ਇਕੱਲੇ ਨਾਲ ਜੁੜ ਕੇ ਉਹਨਾਂ ਤੋਂ ਕੁਝ ਹੋਣਾ ਨਹੀਂ, ਤੇ ਔਰ ਸਿੱਧੇ ਤੌਰ ਤੇ ਰਾਬਤਾ ਉਹਨਾਂ ਦਾ ਆਪਣੀ ਹਾਈ ਕਮਾਨ ਦੇ ਨਾਲ ਆ, ਔਰ ਭਗਵੰਤ ਓਨੇ ਹੀ ਕਮਜ਼ੋਰ ਜਿਹੜੇ ਆ ਹੋਈ ਜਾਂਦੇ ਆ। ਪਰ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੇ ਵੀ ਗੌਰ ਫਰਮਾ ਲਈ ਹੈ ਕਿ ਭਗਵੰਤ ਮਾਨ ਸਾਡੇ ਢਾਂਚੇ ਦੇ ਵਿੱਚ ਢਲ ਗਏ ਹੈ ਤੇ ਕਿਉਂ ਰੌਲਾ ਰੱਪਾ ਪਾਉਣਾ। ਤਾਂ ਹੀ ਅਰਵਿੰਦ ਕੇਜਰੀਵਾਲ ਹੋਣਾ ਦਾ ਬਿਆਨ ਜਿਹੜਾ ਉਹ ਆਈ ਜਾਂਦਾ ਹੈ ਕਿ ਠੀਕ ਆ ਜੀ, ਇਹ ਵੀ ਦੋ ਸਾਲ ਪੂਰੇ ਕਰਨਗੇ, ਅਗਲੇ ਪੰਜ ਸਾਲ ਵੀ ਪੂਰੇ ਕਰਨਗੇ। ਚਲੋ ਸਿਆਸਤ ਦੇ ਵਿੱਚ ਕਦੇ ਸਿਆਸਤਦਾਨ ਆਪਣੇ ਬਿਆਨਾਂ ਤੇ ਟਿਕਣ ਇਹ ਜ਼ਰੂਰੀ ਨਹੀਂ ਹੁੰਦਾ, ਤੇ ਪਰ ਇਹ ਵੀ ਗੱਲ ਹੈ ਕਿ ਜ਼ਰੂਰ ਫਿਲਹਾਲ ਮੁੱਖ ਮੰਤਰੀ Bhagwant Maan ਨੂੰ ਟਿਕਾਇਆ ਗਿਆ। ਉਧਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਹਾਈਕਮਾਨ ਨੂੰ ਇਹ ਕੋਈ ਹੱਕ ਨਹੀਂ ਹੈ ਕਿ ਭਾਈ ਇਸ ਤਰੀਕੇ ਦੇ ਨਾਲ ਥੋਪਣ ਵਿਧਾਇਕਾਂ ਦੇ ਉੱਪਰ ਬੰਦਾ, ਵਿਧਾਇਕਾਂ ਨੂੰ ਨਾਲ ਲੈ ਕੇ ਵਿਧਾਇਕਾਂ ਦੀ ਇੱਕ VOTING ਕਰਾ ਕੇ ਦੇਖ ਲੈਣ ਕਿਹੜੇ ਕਿਹਨੂੰ ਚੁਣਦੇ ਆ, ਪਰ ਜੇ ਪਾਰਟੀ ਤੇ ਸਰਕਾਰ ਬਚਾਉਣੀ ਹੈ ਤਾਂ ਮੁੱਖ ਮੰਤਰੀ Bhagwant Maan ਨੂੰ ਪਾਸੇ ਕਰਨਾ ਪਊਗਾ। ਇਹ ਗੱਲਾਂ ਜਿਹੜੀਆਂ ਉਹਨਾਂ ਨੇ ਕਹੀਆਂ ਨੇ। ਚਲੋ ਅਗਲੀ ਖਬਰ ਲੈ ਲੈਂਦੇ। ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈਗੀ ਆ। ਕਿਸਾਨਾਂ ਦੇ ਮੁੱਦੇ ਤੇ ਨਾ ਕੱਲ ਇੱਕ ਵਿਧਾਇਕ Aam Aadmi Party ਦੇ ਗਿਆਸਪੁਰਾ, ਉਹਨਾਂ ਨੇ ਬਿਆਨ ਦਿੱਤਾ ਕਿ ਭਾਈ ਉਹ ਜਿਹੜੇ ਕਿਸਾਨ ਨੇ ਉਹ ਤਾਂ ਆਪ ਚਾਹੁੰਦੇ ਸੀਗੇ ਕਿ ਅਸੀਂ ਭਾਈ ਉੱਠ ਜਾਈਏ ਕਿਸੇ ਤਰੀਕੇ, ਕਿਉਂਕਿ ਲੋਕ ਸਾਥ ਨਹੀਂ ਸੀ ਦੇ ਰਹੇ। ਤਾਂ ਉਸ ਬਿਆਨ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਬਵਾਲ ਖੜਾ ਹੋ ਗਿਆ ਕਿ ਕਿਸਾਨਾਂ ਨੂੰ ਇਸ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਔਰ ਵਿਧਾਇਕ ਬੈਕਫੁੱਟ ਤੇ ਚਲੇ ਗਿਆ। ਲਗਾਤਾਰ ਵਿਰੋਧੀ ਜਿਹੜੇ ਆ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਆ ਕਿ ਭਾਈ ਤੁਸੀਂ ਇਦਾਂ ਕਿਵੇਂ ਕਹਿ ਸਕਦੇ ਹੋ ਕਿ ਕਿਸਾਨ ਜਿਹੜੇ ਆ ਉਹ ਉੱਠਣ ਨੂੰ ਹੀ ਫਿਰਦੇ ਸੀ, ਕਿ ਤੁਸੀਂ ਬਿਠਾਏ ਸੀ, ਤੁਹਾਨੂੰ ਤਾਂ ਇਸ ਕਰਕੇ ਪਤਾ ਸੀ, ਤੁਹਾਨੂੰ ਕਿਹੜੇ ਕਿਸਾਨ ਨੇ ਆ ਕੇ ਕਿਹਾ ਕਿ ਅਸੀਂ ਉੱਠਣ ਨੂੰ ਹੀ ਫਿਰਦੇ ਸੀ। ਤਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਵਿਧਾਇਕ ਨੇ ਜਦੋਂ ਛੇੜ ਲੀਆਂ ਤਾਂ ਵਿਵਾਦ ਜਿਹੜਾ ਹੁਣ ਬਹੁਤ ਜ਼ਿਆਦਾ ਵੱਧ ਗਿਆ। ਇੱਕ ਤਾਂ ਪਹਿਲਾਂ ਹੀ ਜੋ ਕੁਝ ਹੋਇਆ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਦੇ ਨਾਲ ਪਿੱਠ 'ਚ ਛੁਰਾ ਮਾਰਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਜਿਹੜੇ ਮੋਰਚੇ ਆ ਉਹ ਢਾਹੇ ਗਏ। ਇੱਕ ਤਾਂ ਉਹਦੇ ਕਰਕੇ ਲੋਕਾਂ ਦਾ ਗੁੱਸਾ ਜਿਹੜਾ ਉਹ ਬਹੁਤ ਜ਼ਿਆਦਾ ਸੀ। ਦੂਜਾ ਵਿਧਾਇਕ ਨੇ ਇਹ ਜਿਹੜਾ ਉਹ ਬਿਆਨ ਜਿਹੜਾ ਉਹ ਦੇ ਦਿੱਤਾ, ਤਾਂ ਉਸ ਬਿਆਨ ਦੇ ਉੱਪਰ ਵੀ ਜਿਹੜਾ ਉਹ ਲੋਕਾਂ ਦਾ ਗੁੱਸਾ ਹੋਰ ਵਧਿਆ ਔਰ ਮਿੱਟੀ ਦਾ ਤੇਲ ਪਾਉਣ ਵਾਲੀ ਗੱਲ ਕੀਤੀ ਹੈ ਇਸ ਬਿਆਨ ਨੇ। ਅੱਗ ਦੇ ਉੱਪਰ ਜਿਵੇਂ ਮਿੱਟੀ ਦਾ ਤੇਲ ਪਾ ਦਈਦਾ ਨਾ ਜਾਂ ਪੈਟਰੋਲ ਡੀਜ਼ਲ ਪਾ ਦਈਦਾ ਤਾਂ ਉਹਦੇ ਨਾਲ ਅੱਗ ਹੋਰ ਵੱਧ ਜਾਂਦੀ ਹੈ। ਤਾਂ ਉਸੇ ਤਰੀਕੇ ਦੇ ਨਾਲ ਵਿਵਾਦ ਜਿਹੜਾ ਪਹਿਲਾਂ ਹੀ ਕਿਸਾਨਾਂ ਦਾ ਤੇ ਇਹਨਾਂ ਦਾ ਆਪਸ 'ਚ ਚੱਲ ਰਿਹਾ ਸੀ ਸਰਕਾਰ ਦਾ, ਵਿਧਾਇਕ ਦੇ ਇਸ ਬਿਆਨ ਨੇ ਉਸ ਤਰੀਕੇ ਦਾ ਜਿਹੜਾ ਕੰਮ ਕੀਤਾ, ਮਿੱਟੀ ਦੇ ਡੀਜ਼ਲ ਦਾ ਜੋ ਵੀ ਹੈ ਤੇਲ ਵਾਲਾ ਕੰਮ ਕੀਤਾ। ਤੇ ਉਧਰੋਂ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਵਿਧਾਨ ਸਭਾ ਦੇ ਅੰਦਰ ਜਿਹੜਾ ਹੈਗਾ ਪ੍ਰਗਟ ਸਿੰਘ ਤੇ ਜਿਹੜੇ ਸਪੀਕਰ ਸੰਧਵਾਂ ਨੇ ਉਹਨਾਂ ਦਾ ਭੇੜ ਪੈ ਗਿਆ। ਵਿਧਾਨ ਸਭਾ ਦੇ ਅੰਦਰ ਪ੍ਰਗਟ ਸਿੰਘ ਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਸੀਗੀ ਸਪੀਕਰ ਸੰਧਵਾਂ ਨੂੰ ਕਿ ਸੰਧਵਾਂ ਸਾਹਿਬ ਤੁਸੀਂ ਬਿਆਨ ਦਿੱਤਾ ਹੈ ਕਿ ਭਾਈ ਇਸ ਅੰਦੋਲਨ ਦੇ ਨਾਲ ਜਿਹੜਾ ਉਹ ਬਹੁਤ ਜ਼ਿਆਦਾ ਨਸ਼ਾ ਵੱਧ ਰਿਹਾ ਸੀ ਪੰਜਾਬ ਦੇ ਅੰਦਰ, ਉਠਾਉਣਾ ਇਹ ਕਿਸਾਨ ਅੰਦੋਲਨ ਜ਼ਰੂਰੀ ਸੀਗਾ। ਤਾਂ ਉਹ ਆਪਾਂ ਕਹਿੰਦੇ ਇਹੋ ਜਿਹੀਆਂ ਗੱਲਾਂ ਨਾ ਕਰੀਏ। ਸਪੀਕਰ ਸਾਹਿਬ ਉਹੀ ਆਪਣੀ ਪਾਰਟੀ ਦੇ ਵਾਂਗ ਝੂਠ ਬੋਲਣ ਦੀ ਆਦਤ ਤੋਂ ਮਜਬੂਰ, ਬੈਕਫੁੱਟ ਤੇ ਭੱਜਣ ਲਈ ਮਜਬੂਰ ਔਰ ਆਪਣੀਆਂ ਕਈਆਂ ਗੱਲਾਂ ਤੋਂ ਮੁਕਰਨ ਲਈ ਮਜਬੂਰ। ਸਪੀਕਰ ਸਾਹਿਬ ਉੱਥੇ ਤੱਤੇ ਹੋ ਗਏ, ਉਹ ਕਹਿੰਦੇ ਜੀ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਮੈਂ ਕਿੱਥੇ ਆ ਦੱਸੋ, ਬੋਲੋ ਕਿੱਥੇ ਮੈਂ ਜਿਹੜਾ ਉਹ ਕਿਹਾ। ਫਿਰ ਪ੍ਰਗਟ ਸਿੰਘ ਵੀ ਕਿਹੜਾ ਘੱਟ ਨੇ, ਉਹ ਤੱਥਾਂ ਤੋਂ ਉਹ ਗੱਲ ਕਰਦੇ ਆ। ਪ੍ਰਗਟ ਸਿੰਘ ਦੇ ਬਾਰੇ ਇਹ ਜਾਣਿਆ ਜਾਂਦਾ ਔਰ ਜੇ ਘੱਟ ਬੋਲਦੇ ਆ ਭਲਾਂ ਦੀ, ਪਰ ਜਦੋਂ ਬੋਲਦੇ ਆ ਪੂਰਾ ਤੋਲ ਮੋਲ ਕੇ ਬੋਲਦੇ ਆ। ਤਾਂ ਉਹਨਾਂ ਨੇ ਫਿਰ ਕੀ ਕੀਤਾ, ਜਦੋਂ ਵਿਧਾਨ ਸਭਾ ਸੈਸ਼ਨ ਖਤਮ ਹੋਇਆ ਤਾਂ ਫਿਰ ਸਪੀਕਰ ਸੰਧਵਾਂ ਦੀ ਇੱਕ ਉਹ ਵੀਡੀਓ ਜਾਰੀ ਕਰ ਦਿੱਤੀ ਜਿਹਦੇ ਵਿੱਚ ਉਹ ਸਪੀਕਰ ਸੰਧਵਾਂ ਸਾਫ਼ ਬੋਲ ਰਹੇ ਆ ਕਿ ਭਾਈ ਵਪਾਰ ਜਿਹੜਾ ਉਹ ਬੰਦ ਹੋ ਗਿਆ ਸੀ ਅੰਦੋਲਨ ਦੇ ਕਰਕੇ, ਤੇ ਵਪਾਰ ਬੰਦ ਹੋਣ ਦੇ ਨਾਲ ਨੌਕਰੀਆਂ ਵੀ ਖਤਮ ਹੋ ਗਈਆਂ ਸੀ, ਨੌਕਰੀਆਂ ਖਤਮ ਹੋਣ ਦੇ ਨਾਲ ਜਿਹੜੇ ਆ ਲੋਕ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਦੇ ਉੱਪਰ ਚਲੇ ਗਏ ਸੀਗੇ, ਤਾਂ ਨਸ਼ੇ ਵੱਧ ਰਹੇ ਸੀ ਪੰਜਾਬ ਦੇ ਅੰਦਰ। ਤਾਂ ਉਹ ਕਹਿੰਦੇ ਹੁਣ ਜਵਾਬ ਸਪੀਕਰ ਸਾਹਿਬ ਕੀ ਹੁਣ ਤੁਸੀਂ ਮਾਫੀ ਮੰਗੋਗੇ? ਹੁਣ ਸਪੀਕਰ ਸਾਹਿਬ ਦਾ ਹਾਲੇ ਤੱਕ ਜਵਾਬ ਜਿਹੜਾ ਜਵਾਬ ਆਇਆ ਨਹੀਂ, ਪਤਾ ਨਹੀਂ ਕਿੱਧਰ ਸੌਂ ਗਏ ਆ ਸੁਸਰੀ ਵਾਂਗ। ਪਰ ਹੁਣ ਗੱਲ ਇਹ ਹੈ ਕਿ ਸਪੀਕਰ ਸਾਹਿਬ ਜੇ ਤੁਸੀਂ ਆਪਣੀ ਕਹੀ ਗੱਲ ਤੇ ਖੜ ਹੀ ਨਹੀਂ ਸਕਦੇ, ਫਿਰ ਇਹੋ ਜਿਹੇ ਬਿਆਨ ਤੁਸੀਂ ਕਿਉਂ ਦਿੰਦੇ ਹੋ?
ਕਿਉਂ ਦਿੰਦੇ ਹੋ ਇਹੋ ਜਿਹੇ ਬਿਆਨ ਤੁਸੀਂ? ਸਪੀਕਰ ਦੀ ਸਪੀਕਰ ਦੀ ਮਰਿਆਦਾ ਨੂੰ ਕਿਉਂ ਢਾਹ ਲਾਉਂਦੇ ਹੋ? ਠੀਕ ਆ, ਘੱਟ ਅਗਲਾ ਤਾਂ ਹੀ ਕਹਿੰਦਾ ਵੀ ਉਹਨਾਂ ਪਹਿਲਾਂ ਤੋਲੋ ਫਿਰ ਬੋਲੋ। ਤੇ ਜੇ ਤੁਹਾਨੂੰ ਸਪੀਕਰ ਸਾਹਿਬ ਉਹਨਾਂ ਨੇ ਟਾਰਗੇਟ ਕਰ ਹੀ ਲਿਆ, ਪਹਿਲੀ ਤਾਂ ਗੱਲ ਤੁਹਾਨੂੰ ਇਹੋ ਜਿਹਾ ਬਿਆਨ ਦੇਣ ਦੀ ਨਹੀਂ ਸੀ ਲੋੜ, ਤੇ ਫਿਰ ਜੇ ਤੁਸੀਂ ਬਿਆਨ ਦੇ ਦਿੱਤਾ ਸੀ ਫਿਰ ਤੁਸੀਂ ਖੜਦੇ ਆਪਣੇ ਬਿਆਨ ਤੇ, ਫਿਰ ਪ੍ਰਗਟ ਸਿੰਘ ਹੋਰਾਂ ਦੇ ਨਾਲ ਉਲਝਣ ਦੀ ਜ਼ਰੂਰਤ ਨਹੀਂ ਸੀ। ਔਰ ਪ੍ਰਗਟ ਸਿੰਘ ਦੇ ਬਾਰੇ ਪਹਿਲਾਂ ਹੀ ਅਗਲੇ ਜਾਣਦੇ ਆ ਕਿ ਪਲੇਅਰ ਬੰਦਾ ਹੈ, ਤੇ ਉਹ ਫਿਰ ਫਰੰਟ ਫੁੱਟ ਤੇ ਆ ਕੇ ਹੀ ਫਿਰ ਉਸ ਤਰੀਕੇ ਦੇ ਨਾਲ, ਹਾਲਾਂਕਿ ਪਲੇਅਰ ਹਾਕੀ ਦੇ ਆ ਪਰ ਚੌਕੇ ਛੱਕੇ ਉਹ ਕ੍ਰਿਕਟ ਵਾਂਗ ਹੀ ਮਾਰਦੇ ਆ। ਤੇ ਹੁਣ ਗੱਲ ਇਹ ਆ ਵੀ ਉਹਨਾਂ ਨੇ ਸਪੀਕਰ ਸੰਧਵਾਂ ਵੀ ਕਸੂਤੇ ਫਸਾ ਲਏ ਆ। ਹੁਣ ਸਪੀਕਰ ਸੰਧਵਾਂ ਦਾ ਜਿਹੜਾ ਕੋਈ ਜਵਾਬ ਨਹੀਂ ਆ ਰਿਹਾ, ਉਧਰੋਂ ਸਪੀਕਰ ਸੰਧਵਾਂ ਪਤਾ ਨਹੀਂ ਕਿੱਧਰ ਗਾਇਬ ਹੋ ਗਏ ਆ। ਪਰ ਹੁਣ ਗੱਲ ਇਹ ਆ ਵੀ ਇਹੋ ਜਿਹਾ ਨਸ਼ਾ ਕਿਵੇਂ ਵੱਧ ਰਿਹਾ ਸੀਗਾ, ਇਹ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਨਸ਼ਾ ਬਾਰਡਰ ਬੰਦ ਹੋਣ ਦੇ ਕਾਰਨ, ਕਿਸਾਨਾਂ ਦੇ ਧਰਨੇ ਦੇ ਕਾਰਨ ਕਿਵੇਂ ਜਿਹੜਾ ਉਹ ਚੱਲ ਰਿਹਾ ਸੀਗਾ ਜਾਂ ਵੱਧ ਰਿਹਾ ਸੀ ਪੰਜਾਬ 'ਚ। ਇਹ ਸਪੀਕਰ ਸਾਹਿਬ ਵੀ ਚੰਗੇ ਤਰੀਕੇ ਦੇ ਨਾਲ ਜਿਹੜੇ ਉਹ ਸਮਝਾ ਸਕਦੇ ਆ। ਸਾਨੂੰ ਤਾਂ ਤਰਕ ਜਿਹੜਾ ਸਪੀਕਰ ਸਾਹਿਬ ਦਾ ਸਮਝ ਨਹੀਂ ਆਇਆ। ਔਰ ਸਪੀਕਰ ਸਾਹਿਬ ਨੂੰ ਇਹ ਵੀ ਜਿਹੜਾ ਉਹ ਇੱਥੇ ਦੱਸਣਾ ਬਣਦਾ ਸਾਡੇ ਚੈਨਲ ਦੇ ਵੱਲੋਂ ਕਿ ਸਪੀਕਰ ਸਾਹਿਬ, ਸੰਧਵਾਂ ਸਾਹਿਬ, ਤੁਹਾਨੂੰ ਦੱਸ ਦਈਏ ਤੁਸੀਂ ਬੜੇ ਸਿਆਣੇ ਹੋ, ਤੁਸੀਂ ਕਹਿ ਰਹੇ ਹੋ ਕਿ ਇਹ ਬਾਰਡਰ ਜਿਹੜਾ ਬੰਦ ਹੋਣ ਦੇ ਨਾਲ ਇਹ ਨਸ਼ਾ ਵੱਧ ਗਿਆ ਸੀ ਪੰਜਾਬ ਦੇ ਅੰਦਰ ਔਰ ਵਪਾਰ ਰੁਕ ਗਿਆ ਸੀ ਪੰਜਾਬ ਦਾ, ਨੌਕਰੀਆਂ ਘਟ ਗਈਆਂ ਸੀ, ਨੌਕਰੀਆਂ ਘਟਣ ਕਰਕੇ ਨੌਜਵਾਨ ਨਸ਼ੇ ਵੱਲ ਵੱਧ ਗਏ ਸੀ। ਸਪੀਕਰ ਸਾਹਿਬ ਥੋੜ੍ਹਾ ਜਿਹਾ ਤੁਸੀਂ ਬੜੇ ਸਿਆਣੇ ਹੋ, ਘੋਖ ਪੜਤਾਲ ਕਰ ਲਿਆ ਕਰੋ ਕਿ ਰਾਹ ਕਿਸਾਨਾਂ ਨੇ ਨਹੀਂ ਬੰਦ ਕੀਤਾ, ਰਾਹ ਬੰਦ ਕੀਤਾ ਹਰਿਆਣਾ ਦੀ ਸਰਕਾਰ ਨੇ, ਹਰਿਆਣਾ ਦੀ ਪੁਲਿਸ ਨੇ, ਉਹਨਾਂ ਨੇ ਬੰਦ ਕੀਤਾ। ਕਿਸਾਨ ਤਾਂ ਗਾਂਹ ਜਾਣਾ ਚਾਹੁੰਦੇ, ਉਹਨਾਂ ਨੂੰ ਲੰਘਣ ਦੇਣਾ ਚਾਹੀਦਾ। ਕਿਸਾਨਾਂ ਨੇ ਰਾਹ ਨਹੀਂ ਬੰਦ ਕੀਤਾ, ਕਿਸਾਨ ਤਾਂ ਸਾਈਡ ਤੇ ਟਰਾਲੀਆਂ ਲਾ ਕੇ ਬੈਠੇ ਹੋਏ ਆ, ਵਿਚਾਲ ਦੀ ਲੰਘਣ ਲਈ ਰਾਹ ਵੀ ਹੈਗਾ। ਪਰ ਗੱਲ ਇਹ ਹੈ ਕਿ ਰਾਹ ਜਿਹੜਾ ਬੰਦ ਕੀਤਾ ਹੋਇਆ ਉਹ ਕੇਂਦਰ, ਜਿਹੜੀ ਕੇਂਦਰ ਦੀ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਉਥੋਂ ਦੀ ਪੁਲਿਸ ਨੇ, ਉਹਨਾਂ ਨੇ ਬੰਦ ਕੀਤਾ ਹੋਇਆ। ਸੋ ਇਸ ਕਰਕੇ ਗਲਤ ਬਿਆਨਬਾਜ਼ੀ ਜਿਹੜੀ ਆਪਾਂ ਆਪਣੇ ਕਿਸਾਨਾਂ ਦੇ ਬਾਰੇ ਨਾ ਕਰੀਏ। ਜੇ ਕੀਤੀ ਹੈ ਤਾਂ ਫਿਰ ਆਪਣੇ ਬਿਆਨਾਂ ਤੇ ਖੜੀਏ, ਫਿਰ ਮੁੱਕਰਦੇ ਕਿਉਂ ਹੈ? ਇਹ ਵੀ ਗੱਲ ਜਿਹੜੀ ਆ ਸਪੀਕਰ ਸਾਹਿਬ ਨੂੰ ਦੱਸ ਦੇਣੀ ਚਾਹੀਦੀ ਹੈ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਬਹੁਤ ਅਹਿਮ ਹੈ। Bhagwant Maan ਨੂੰ ਤਕੜਾ ਕਰਾਰਾ ਝਟਕਾ ਦਿੱਤਾ ਸੀਗਾ ਕਿਸਾਨਾਂ ਨੇ ਕੱਲ ਮੀਟਿੰਗ ਲਈ ਜਿਹੜਾ ਸੱਦਾ ਦਿੱਤਾ ਸੀ ਉਗਰਾਹਾਂ ਤੇ ਦੂਜੀ ਜਥੇਬੰਦੀ ਨੂੰ ਜਿਹੜਾ ਪੰਜਾਬ ਸਰਕਾਰ ਨੇ। ਹਾਲਾਂਕਿ ਪਹਿਲੀ ਤਾਂ ਹਾਸੋਹੀਣੀ ਗੱਲ ਇਹ ਸੀਗੀ ਕਿ ਇਹ ਕਹਿੰਦੇ ਸੀਗੇ ਕਿ ਭਾਈ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਿਹੜੀਆਂ ਨਾ ਉਹ ਕੇਂਦਰ ਦੇ ਨਾਲ ਸੰਬੰਧਿਤ ਆ, ਇਸ ਕਰਕੇ ਪੰਜਾਬ ਦੇ ਵਿੱਚ ਧਰਨੇ ਲਾ ਕੇ ਆਪਾਂ ਜਿਹੜਾ ਉਹ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ। ਫਿਰ ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਮੰਗਾਂ ਕਿਸਾਨਾਂ ਦੀਆਂ ਕੇਂਦਰ ਦੇ ਨਾਲ ਸੰਬੰਧਿਤ ਸੀ ਤਾਂ ਫਿਰ ਪੰਜਾਬ ਸਰਕਾਰ ਉਹਨਾਂ ਨੂੰ ਮੀਟਿੰਗ ਦੇ ਲਈ ਕਾਹਦੇ ਲਈ ਸੱਦ ਰਹੀ ਹੈ ਜੀ? ਫਿਰ ਉਗਰਾਹਾਂ ਹੁਣੀ ਗਏ ਨਹੀਂ ਹੈਗੇ। ਉਗਰਾਹਾਂ ਹੋਈ ਕਹਿੰਦੇ ਵੀ ਇੱਕ ਪਾਸੇ ਤੁਸੀਂ ਸਾਡੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਉਹਨਾਂ ਦੀ ਦੂਜੇ ਪਾਸਿਓਂ ਤੁਸੀਂ ਗ੍ਰਿਫਤਾਰੀ ਕਰਾਉਂਦੇ ਹੋ ਤੇ ਦੂਜੇ ਪਾਸੇ ਸਾਡੇ ਨਾਲ ਮੀਟਿੰਗ ਸੱਦਦੇ ਹੋ। ਇਹੋ ਜਿਹੀ ਦੋਹਰੀ ਨੀਤੀ ਜਿਹੜੀ ਆ ਸਾਡੇ ਨਾਲ ਨਾ ਚੱਲੋ। ਇੱਕ ਤਾਂ ਸਾਡਾ ਆਪਸ ਦੇ ਵਿੱਚ ਵੀ ਪੁਆੜ ਪਾਉਣ ਨੂੰ ਫਿਰਦੇ ਹੋ, ਦੂਜਾ ਕੀ ਪਤਾ ਸਾਡੇ ਤੇ ਵੀ ਤੁਸੀਂ ਇਸ ਤਰੀਕੇ ਦੇ ਨਾਲ ਕਾਰਵਾਈ ਕਰੋ। ਅਸੀਂ ਕਾਰਵਾਈ ਤੋਂ ਕਹਿੰਦੇ ਡਰਦੇ ਨਹੀਂ, ਪਰ ਇਹੋ ਜਿਹੀਆਂ ਧੋਖੇ ਧੜੀਆਂ ਤੋਂ ਬਚਣਾ ਵੀ ਸਾਡੇ ਲਈ ਲਾਜ਼ਮੀ ਹੈ। ਔਰ ਮੈਂ ਫਿਰ ਉਹੀ ਗੱਲ ਕਰਦਾ ਕਿ ਇਸ ਤਰੀਕੇ ਦੇ ਨਾਲ ਸੱਦ ਕੇ ਜਦੋਂ ਸਰਕਾਰ ਸੱਦਾ ਦਿੰਦੀ ਹੈ ਕਿ ਆਜੋ ਆਪਾਂ ਬਹਿ ਕੇ ਗੱਲਬਾਤ ਜਿਹੜੀ ਆ ਕਰੀਏ, ਤੇ ਉੱਥੇ ਸੱਦ ਕੇ ਸਰਕਾਰ ਇਸ ਤਰੀਕੇ ਦੇ ਨਾਲ ਧੋਖਾ ਕਰੇ, ਤਾਂ ਮੈਨੂੰ ਲੱਗਦਾ ਕਿ ਸਰਕਾਰ ਦੇ ਅਕਸ ਦੇ ਉੱਪਰ ਬਹੁਤ ਵੱਡੀ ਜਿਹੜੀ ਆ ਉਹ ਢਾਹ ਲੱਗੇਗੀ। Aam Aadmi Party ਹਮੇਸ਼ਾ ਸੱਤਰ ਸਾਲ ਸੱਤਰ ਸਾਲ ਮੋਦੀ ਵਾਂਗ ਜਿਹੜਾ ਕੰਮ ਮੋਦੀ ਕਰਦਾ ਉਹੀ ਕੰਮ Aam Aadmi Party ਦੀ ਪੰਜਾਬ ਦੀ ਸਰਕਾਰ, Bhagwant Maan ਦੀ ਸਰਕਾਰ ਕਰ ਰਹੀ ਹੈ। ਔਰ ਸੱਤਰ ਸੱਤਰ ਸਾਲ ਪਝੱਤਰ ਸਾਲ ਉਹ ਕਰਦੇ ਆ ਤੇ ਉਹੀ ਇਹ ਕਰ ਰਹੇ ਆ। ਤੇ ਉਹੀ ਗੱਲ ਇਹ ਹੋਈ ਹੈ ਕਿ ਸੱਤਰ ਸਾਲਾਂ ਦੇ ਵਿੱਚ ਇਹ ਵੀ ਪਹਿਲੀ ਵਾਰੀ ਹੋਈ ਹੋਇਆ ਕਿ ਕਿਸੇ ਸਰਕਾਰ ਨੇ ਕੋਈ ਜਥੇਬੰਦੀਆਂ ਆਪਣੇ ਨਾਲ ਟੇਬਲ ਟਾਕ ਤੇ ਸੱਦੀਆਂ ਹੋਣ ਕਿ ਆਪਾਂ ਬਹਿ ਕੇ ਮਸਲਾ ਹੱਲ ਕਰੀਏ, ਤੇ ਉੱਥੇ ਟੇਬਲ ਟਾਕ ਤੇ ਸੱਦੀਆਂ ਜਥੇਬੰਦੀਆਂ ਦੇ ਨਾਲ ਇਸ ਤਰੀਕੇ ਦੇ ਨਾਲ ਧੋਖਾ ਕੀਤਾ ਹੋਵੇ, ਇਹ ਵੀ ਕਿਸੇ ਸਰਕਾਰ ਨੇ ਸੱਤਰ ਸਾਲਾਂ 'ਚ ਪਹਿਲੀ ਵਾਰੀ ਕੋਈ ਹੋਇਆ ਕਿ ਧੋਖਾ ਕੀਤਾ ਹੋਵੇ, ਪਿੱਠ ਛੁਰਾ ਮਾਰਿਆ ਹੋਵੇ ਔਰ ਉਹਨਾਂ ਨੂੰ ਸੱਦ ਕੇ ਉੱਥੋਂ ਗ੍ਰਿਫਤਾਰ ਕਰਾਇਆ ਹੋਵੇ ਤੇ ਮਗਰ ਉਹਨਾਂ ਦੀਆਂ ਜਿਹੜੀਆਂ ਬੈਠੀਆਂ ਜਥੇਬੰਦੀਆਂ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਕਾਰਵਾਈ ਕਰਾਈ ਹੋਵੇ। ਇਹ ਵੀ ਜਿਹੜਾ ਸੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ, ਇਹ ਵੀ ਪਿਛਲੇ ਲੰਬੇ ਸਮੇਂ ਦੇ ਵਿੱਚ ਕਦੇ ਵੀ ਕਿਸੇ ਸਰਕਾਰ ਨੇ ਏਦਾਂ ਨਹੀਂ ਕੀਤਾ, ਭਰੋਸਾ ਨਹੀਂ ਤੋੜਿਆ। ਸਰਕਾਰਾਂ ਭਰੋਸੇ ਸਿਰ ਤੇ ਚੱਲਦੀਆਂ ਨੇ, ਜਦੋਂ ਭਰੋਸੇ ਟੁੱਟਦੇ ਆ ਤਾਂ ਫਿਰ ਕੱਲ੍ਹ ਨੂੰ ਕੌਣ ਜਿਹੜਾ ਉਹ ਟੇਬਲ ਟਾਕ ਤੇ ਆ ਕੇ ਕਿਸੇ ਦੇ ਨਾਲ ਗੱਲ ਕਰੂਗਾ? ਵੱਡੇ ਵੱਡੇ ਦੇਸ਼ਾਂ ਦੀਆਂ ਜੰਗਾਂ ਚੱਲਦੀਆਂ ਨੇ, ਵੱਡੇ ਵੱਡੇ ਦੇਸ਼ਾਂ ਦੇ ਆਪਸ ਦੇ ਵਿੱਚ ਮਸਲੇ ਉਲਝ ਜਾਂਦੇ ਆ, ਪਰ ਉਹ ਟੇਬਲ ਟਾਕ ਤੇ ਹੱਲ ਹੁੰਦੀ ਆ। ਤੇ ਇੱਕ ਦੇਸ਼ ਦੂਜੇ ਦੇਸ਼ ਦੇ ਬੰਦਿਆਂ ਨੂੰ ਸੱਦ ਕੇ ਜੇ ਇਸ ਤਰੀਕੇ ਨਾਲ ਬੰਦੀ ਬਣਾ ਲੂਗਾ ਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲੂਗਾ ਤਾਂ ਦੁਨੀਆ ਦੇ ਵਿੱਚ ਭਰੋਸਾ ਕਿਸ ਕਦਰ ਰਹੂਗਾ ਡੈਮੋਕ੍ਰੇਸੀ ਦੇ ਉੱਪਰ? ਜਾਂ ਟੇਬਲ ਟਾਕ ਵਾਲੀ ਜਿਹੜਾ ਇੱਕ ਰਾਹ ਹੁੰਦਾ, ਉਹ ਟੇਬਲ ਟਾਕ ਬਹੁਤ ਸਾਰਥਕ ਰਾਹ ਹੁੰਦਾ ਹਨਾ ਮਸਲਿਆਂ ਨੂੰ ਹੱਲ ਕਰਨ ਦਾ। ਤੇ ਜਦੋਂ ਇਸ ਤਰੀਕੇ ਦੇ ਨਾਲ ਸਰਕਾਰਾਂ ਭਰੋਸਾ ਤੋੜ ਲੈਂਦੀਆਂ ਆਪਣੇ ਲੋਕਾਂ ਦਾ, ਤਾਂ ਫਿਰ ਉਹ ਹੱਲ ਰਹਿ ਕੀ ਜਾਊਗਾ, ਗੱਲ ਰਹਿ ਕੀ ਜਾਊਗੀ? ਇਹ ਵੀ ਜਿਹੜੀ ਆ ਦੱਸਣ ਦੀ ਲੋੜ ਆ Bhagwant Maan ਹੋਰਾਂ ਨੂੰ। ਮੈਨੂੰ ਲੱਗਦਾ ਕਿ ਉਹਨਾਂ ਨੇ ਗਲਤ ਪਿਰਤ ਤੋਰ ਦਿੱਤੀ ਹੈ ਔਰ ਆਉਣ ਵਾਲੀਆਂ ਸਰਕਾਰਾਂ ਦੇ ਲਈ ਔਰ ਹੋਰ ਮਸਲਿਆਂ ਦੇ ਵਿੱਚ ਵੀ ਟੇਬਲ ਟਾਕ ਦੇ ਉੱਪਰੋਂ ਜਿਹੜਾ Bhagwant Maan ਸਰਕਾਰ ਨੇ ਇਹ ਭਰੋਸਾ ਚੱਕਿਆ, ਮੈਨੂੰ ਲੱਗਦਾ ਕਿ ਇਹ ਬਿਲਕੁਲ ਠੀਕ ਨਹੀਂ ਹੈ। ਔਰ ਸਰਕਾਰ ਦੇ ਨਾਲ ਗੱਲਬਾਤ ਕਰਨ ਤੋਂ ਇਹ ਗੁਰੇਜ਼ ਹੁਣ ਅਗਲੀਆਂ ਜਥੇਬੰਦੀਆਂ ਜਿਹੜੀਆਂ ਕਰਿਆ ਕਰਨਗੀਆਂ, ਭਰੋਸਾ ਜਿਹੜਾ ਉਹ ਰਹਿਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਪਹਿਲਾਂ ਹੀ ਭਰੋਸਾ ਜਿਹੜਾ ਪੰਜਾਬ ਸਰਕਾਰ ਦੇ ਉੱਪਰ ਲੋਕਾਂ ਨੂੰ ਹੈ ਨਹੀਂ ਸੀਗਾ ਕਿ ਭਾਈ ਇਹ ਤਾਂ ਆਪ ਐਲਾਨ ਕਰਕੇ, ਨੋਟੀਫਿਕੇਸ਼ਨ ਕਰਕੇ ਆਪਣੇ ਨੋਟੀਫਿਕੇਸ਼ਨ ਵਾਪਸ ਲੈ ਲੈਂਦੇ ਆ ਤੇ ਇਹਨਾਂ ਦਾ ਕੀ ਭਰੋਸਾ। ਤੇ ਹੁਣ ਉਹੀ ਗੱਲ ਇਸ ਮਸਲੇ ਦੇ ਵਿੱਚ ਵੀ ਹੋਈ ਹੈ। ਚਲੋ ਆਸ ਕਰਦੇ ਹਾਂ ਕਿ ਜਲਦ ਮਸਲੇ ਜਿਹੜੇ ਆ ਹੱਲ ਹੋਣਗੇ ਔਰ Bhagwant Maan ਇਹੋ ਜਿਹੀਆਂ ਕੀਤੀਆਂ ਜਿਹੜੀਆਂ ਗਲਤੀਆਂ ਉਹਨਾਂ ਨੂੰ ਜਲਦ ਤੋਂ ਜਲਦ ਸੁਧਾਰਨਗੇ ਤੇ ਔਰ ਤਾਂ ਜੋ ਸਰਕਾਰ ਦੇ ਉੱਪਰ ਲੋਕਾਂ ਦਾ ਜਿਹੜਾ ਭਰੋਸਾ ਬਣਿਆ ਰਹੇ। ਔਰ ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਸਾਡੇ ਦਰਸ਼ਕਾਂ ਨੂੰ ਪਸੰਦ ਆਇਆ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।